ना? <laughs> डर लगा ना? डर लगा ना? लगा ना डर? ऐसे डर लगना चाहिए आप लोगों को, क्योंकि जब बात प्रॉपर्टी पे आती है तो अच्छे अच्छों की फटती है, अच्छे अच्छों की बैंड बजती है कि भाई मेरी मेहनत से नहीं, मेरी जो इतनी मैंने मेहनत लगाई अपने दिमाग से, जो मैंने चालें चली, जो मैंने खालिस्तान के नाम से फंड इकट्ठा किया, उसके तो मैंने बेपनाह प्रॉपर्टी ले ली इंडिया में।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਖਾਲਿਸਤਾਨੀਆਂ ਨੂੰ ਕਿੰਨਾ ਡਰ, ਦੱਸਿਆ NANCY GREWAL ਨੇ। 25 ਸਤੰਬਰ ਨੂੰ ਜੋ ਭਾਰਤੀ ਕੌਂਸਲੇਟ ਦੇ ਸਾਹਮਣੇ ਖਾਲਿਸਤਾਨੀਆਂ ਨੇ ਜੋ ਪ੍ਰਦਰਸ਼ਨ ਕੀਤਾ, ਉਸ ਵਿੱਚ 50 ਤੋਂ 100 ਬੰਦੇ ਹੀ ਆਏ, ਉਹ ਵੀ ਮੂੰਹ ਬੰਨ੍ਹ ਕੇ। NANCY GREWAL ਨੇ ਖਾਲਿਸਤਾਨੀ ਸਮਰਥਕਾਂ ਨੂੰ ਲਿਆ ਆੜੇ ਹੱਥੀਂ, ਕਿਹਾ ਤੁਸੀਂ ਸਿੱਖ ਨਹੀਂ ਮੁਸਲਮਾਨ ਸਿੱਖ ਹੋ, ਦੱਸਿਆ ਕਾਰਨ। ਪੰਜਾਬੀ ਸਿੰਗਰ NANCY GREWAL Bharat ਵਿੱਚ ਖਾਲਿਸਤਾਨੀਆਂ ਦੀ ਜਾਇਦਾਦ ਜ਼ਬਤ ਹੋਣ ਦੇ ਡਰ ਤੋਂ ਦਿਖਿਆ ਮੋਦੀ ਦਾ ਅਸਰ। ਖਾਲਿਸਤਾਨੀ ਸਮਰਥਕਾਂ ਵੱਲੋਂ ਪੰਜਾਬੀ ਕੁੜੀਆਂ ਦੀਆਂ ਫੋਟੋਆਂ ਐਡਿਟ ਕਰਨ ਬਾਰੇ ਵੀ ਆਖੀ ਵੱਡੀ ਗੱਲ। ਆਓ ਦੇਖਦੇ ਹਾਂ NANCY GREWAL ਨੇ ਅੱਗੇ ਕੀ ਆਖਿਆ।
और अगर मोदी जी को पता चल गया मैं खालिस्तानी हूं, तो वो तो प्रॉपर्टी बैन कर देंगे। सो इसको कहते हैं खौफ, कहते हैं खौफ, डर। क्योंकि अगर ये होनेस्ट लोग हो ना, अगर ये सच्चे हैं और सच्चाई में इनको खालिस्तान चाहिए, तो ये डरेंगे नहीं कभी। पर अब तो ये डर गए हैं, डर के भाग गए हैं। <laughs> तो जो इनका वो शहजादा बनाया हुआ है ना उन्होंने अपना किंग, काले मुंह वाला पन्नू, वो तो बेचारा खुद अंडरग्राउंड हुआ हुआ है, डर डर के अपनी जिंदगी काट रहा है। तो एजेंसियों ने उसको अंडरग्राउंड किया कि अब भाई तेरी बारी है, उसको वार्निंग्स भी जारी की है। क्या फायदा ऐसी लड़ाई का जिसमें आप डर डर के जिंदगी काटो। काफी ਬਹੁਤ ਕੰਟਰੀਆਂ ਨੇ ਟਰੂਡੋ ਦੀ ਵੀ ਕਲਾਸ ਬੜੀ ਤਕੜੀ ਲਾਈ ਹੈ। ਜਸਟਿਨ ਟਰੂਡੋ किसके साथ पंगा ले लिया? भारत के साथ। <laughs> ਔਰ ਪੰਜਾਬ ਦੇ ਵਿੱਚ ਵੀ ਖਾਲਿਸਤਾਨੀਆਂ ਦਾ ਮੂੰਹ ਤੋੜ ਜਵਾਬ ਦੇ ਰਿਹਾ ਸਾਡੇ ਪੰਜਾਬੀ, ਸਾਡੇ ਪੰਜਾਬੀ ਓਰੀਜਨਲ ਸਿੱਖ ਮੂੰਹ ਤੋੜ ਜਵਾਬ ਦੇ ਰਿਹਾ ਖਾਲਿਸਤਾਨੀਆਂ ਨੂੰ। ਇਹਨਾਂ ਦੇ ਜੋ ਵੀ ਬੈਨਰ ਆ ਜਾਂ ਵਟਐਵਰ ਜੋ ਵੀ ਹੈ, ਉਹ ਤੇ ਪੂਰੀ ਕਾਲਕ ਪੋਚ ਕੇ ਉਹਨੂੰ ਪਾੜ ਦਿੰਦੇ ਆ। ਹੁਣ ਕੀ ਕਰੋਗੇ ਖਾਲਿਸਤਾਨੀਓ? ਉਹ ਦੇਖੋ, ਇਹਨਾਂ ਦੇ ਜਿਹੜੇ ਵੀਜ਼ੇ ਸੀ, ਜਿਹੜੇ ਕੈਨੇਡੀਅਨ ਪਾਸਪੋਰਟ ਲੈ ਕੇ ਬੈਠੇ ਆ ਨਾ ਖਾਲਿਸਤਾਨੀ, ਇਹਨਾਂ ਦੇ ਵੀਜ਼ੇ ਕੈਂਸਲ ਆ। ਜਿਹੜਾ OCI card ਆ, 280 OCI card ਰੱਦ ਕਰ ਦਿੱਤੇ ਗਏ ਆ। ਕਹਿੰਦੇ ਵੀ ਭਾਰਤ ਵਾਲੇ ਕਹਿੰਦੇ ਵੀ ਸਾਡੇ ਕੰਟਰੀ 'ਚ ਨਾ ਆਉਣ, ਇੰਡੀਆ 'ਚ ਆਉਣ ਹੀ ਨਾ। ਕੀ ਕਰੋਗੇ ਹੁਣ? ਪ੍ਰਾਪਰਟੀ ਕਿੱਦਾਂ ਵੇਚੋਗੇ? ਇੱਥੇ ਬੈਠੇ ਕਿਸੇ ਹੋਰ ਨੂੰ ਪੇਪਰ ਫੈਮਿਲੀ ਮੈਂਬਰ ਨੂੰ ਟ੍ਰਾਂਸਫਰ ਕਰੋਗੇ ਹੁਣ? ਸੋ ਤੁਸੀਂ ਕੋਈ ਵੀ ਗੇਮ ਕਰ ਲਓ, ਭਾਰਤ ਕੋਲ ਉਸ ਗੇਮ ਦਾ ਤੋੜ ਹੈਗਾ ਹੈ।
ਤੁਸੀਂ ਜੋ ਅੱਤ ਚੱਕੀ, ਜੋ ਸਾਨੂੰ ਟਿਕਟੌਕ ਤੇ ਔਰਤਾਂ ਨੂੰ ਟਾਰਗੇਟ ਕੀਤਾ, ਸਾਡੀਆਂ ਫੋਟੋਆਂ ਚੱਕ ਚੱਕ ਕੇ ਤੁਸੀਂ ਇੱਥੋਂ ਗਰਦਨਾਂ ਵੱਢ ਵੱਢ ਕੇ ਗੋਰੀਆਂ ਦੇ ਜਿਸਮ ਨਾਲ ਜੋੜ ਜੋੜ ਕੇ ਜੋ ਤੁਸੀਂ ਗੰਦਗੀ ਫੈਲਾਈ ਟਿਕਟੌਕ ਤੇ, ਜੋ ਤੁਸੀਂ ਲੇਡੀਜ਼ ਨਾਲ ਅਪੱਧਰ ਭਾਸ਼ਾ, ਅਬਿਊਜ਼ਿੰਗ ਲੈਂਗੁਏਜ ਤੁਸੀਂ ਯੂਜ਼ ਕੀਤੀ, ਅਬਿਊਜ਼ ਸਾਰੀਆਂ ਔਰਤਾਂ ਤੁਸੀਂ ਆਪਣੇ ਖਿਲਾਫ ਕੀਤੀਆਂ। ਆਪਣੇ ਹੀ ਪੰਜਾਬ ਦੀਆਂ ਧੀਆਂ ਨੂੰ ਤੁਸੀਂ ਨੰਗਾ ਕਰਦੇ ਹੋ ਟਿਕਟੌਕ ਤੇ, ਆਪਣੇ ਹੀ ਗੁਰਸਿੱਖ ਕੁੜੀਆਂ ਨੂੰ ਤੁਸੀਂ ਟਿਕਟੌਕ ਤੇ ਨੰਗਾ ਕਰਦੇ ਹੋ। ਟਿਕਟੌਕ ਵਾਲੇ ਖਾਲਿਸਤਾਨੀਆਂ, ਹੁਣ ਤੁਸੀਂ ਭੱਜੋਗੇ ਟਿਕਟੌਕ ਤੋਂ ਵੀ, ਸਾਰੇ ਪਾਸਿਓਂ ਭੱਜੋਗੇ, ਕਿਉਂਕਿ ਤੁਹਾਡਾ ਟਾਈਮ ਆ ਗਿਆ ਭੱਜਣ ਦਾ। ਮੈਂ ਅੱਗੇ ਵੀ ਕਿਹਾ ਸੀ ਕਿ ਹੁਲਾਲਾ ਹੁਲਾਲਾ ਕਰਕੇ ਕਦੀ ਜ਼ਿੰਦਗੀ 'ਚ ਕੋਈ ਜੰਗ ਨਹੀਂ ਜਿੱਤੀ ਜਾਂਦੀ। ਜੰਗ ਜਿੱਤਣ ਦਾ ਤਰੀਕਾ ਸਲੀਕਾ, ਜ਼ੁਬਾਨ ਮਿੱਠੀ। ਕਹਿੰਦੇ ਜ਼ੁਬਾਨ ਇੱਥੇ ਗਿੱਲੀ ਥਾਂ ਲੱਗੀ ਤੇ ਕਦੀ ਵੀ ਸਲਿੱਪ ਹੋ ਸਕਦੀ ਹੈ। ਜ਼ੁਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੜਵਾ ਦਿੰਦੀ ਹੈ, ਰਾਈਟ? ਸੋ ਹੁਲਾਲਾ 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 ਹੁਲਾ ਇਹ ਕਰਨ ਤੋਂ ਪਹਿਲੇ ਤੁਹਾਨੂੰ ਸੋਚਣਾ ਚਾਹੀਦਾ ਸੀ। ਫਿਰ ਤੁਸੀਂ ਸਾਡੇ ਵਰਗੇ ਜਿਹੜੇ ਟਿਕਟੌਕ ਤੇ ਆ ਕੇ ਆਪਣੇ ਭਾਰਤ ਦੇ ਨਾਲ ਸਟੈਂਡ ਕਰਦੇ ਆ, ਬੋਲਦੇ ਆ, ਸਾਨੂੰ ਤੁਸੀਂ ਥ੍ਰੈਟਿੰਗਸ ਦਿੰਦੇ ਹੋ, ਸਾਨੂੰ ਧਮਕੀਆਂ ਦਿੰਦੇ ਹੋ, ਬੇਪਨਾਹ ਧਮਕੀਆਂ ਦਿੰਦੇ ਹੋ, ਸਾਡੇ ਪਰਿਵਾਰ ਬਾਰੇ ਤੁਸੀਂ ਥ੍ਰੈਟਿੰਗਸ ਦਿੰਦੇ ਹੋ। ਕਿਉਂ? ਫਰੀਡਮ ਆਫ ਸਪੀਚ ਆ CANADA 'ਚ, ਅਸੀਂ ਕਿਉਂ ਨਹੀਂ ਬੋਲ ਸਕਦੇ? ਜੇ ਤੁਹਾਨੂੰ ਖਾਲਿਸਤਾਨ ਚਾਹੀਦਾ, ਸਾਨੂੰ ਤਾਂ ਆਪਣਾ ਭਾਰਤ ਚਾਹੀਦਾ। ਤੇ ਜਿੰਨਾ ਤੁਹਾਨੂੰ ਰਾਈਟ ਹੈ ਨਾ ਜੇ ਬੋਲਣ ਦਾ, ਫਿਰ ਓਨਾ ਰਾਈਟ ਗਵਰਨਮੈਂਟ ਨੇ ਸਾਨੂੰ ਵੀ ਦਿੱਤਾ ਹੋਇਆ ਬੋਲਣ ਦਾ। ਫਿਰ ਅਸੀਂ ਤੁਹਾਨੂੰ ਚੁੱਭਦੇ ਬਹੁਤ ਹਾਂ, ਅਸੀਂ ਤੁਹਾਨੂੰ ਬਹੁਤ ਗੰਦੇ ਲੱਗਦੇ ਆਂ, ਤੁਸੀਂ ਸਾਡੇ ਕਰੈਕਟਰ ਤੇ ਉਂਗਲਾਂ ਚੱਕਣ ਲੱਗ ਜਾਂਦੇ ਹੋ, ਤੁਸੀਂ ਸਾਨੂੰ ਇੰਨੇ ਇੰਨੇ ਗੰਦੇ ਅਲਫਾਜ਼ਾਂ ਦੇ ਨਾਲ ਨਵਾਜ਼ਦੇ ਹੋ। ਪਰ ਤੁਸੀਂ ਨੋਟ ਕੀਤਾ, ਸਾਨੂੰ ਤੁਹਾਡੀ ਗੰਦੀਆਂ ਗਾਲਾਂ ਨਾਲ ਕੋਈ ਫਰਕ ਨਹੀਂ ਪੈਂਦਾ, ਤੁਹਾਡੇ ਗੰਦੇ ਅਲਫਾਜ਼ ਨਾਲ ਸਾਨੂੰ, ਤੁਹਾਡੇ ਟਿਕਟੌਕ ਤੇ ਗੰਦੇ ਮੈਸੇਜ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਨੂੰ ਪਤਾ ਹੈ ਕਿ ਤੁਸੀਂ ਮੁਸਲਿਮ ਮੁਸਲਿਮ ਮਿਕਸ ਹੋ, ਪਿਓਰ ਸਿੱਖ ਨਹੀਂ ਹੋ। ਮੁਸਲਿਮ ਮੁਸਲਿਮ ਮਿਕਸ ਹੋ, ਪਿਓਰ ਸਿੱਖ ਨਹੀਂ ਹੋ। ਤਾਂ ਹੀ ਤੁਸੀਂ ਸਿੱਖਾਂ ਦੇ ਕੁੜੀਆਂ ਦੇ ਵਸਤਰ ਲਾਹ ਰਹੇ ਹੋ, ਗੰਦੇ ਗੰਦੇ ਮੈਸੇਜ ਕਰ ਰਹੇ ਹੋ ਟਿਕਟੌਕ ਤੇ, ਉਹਨਾਂ ਨੂੰ ਥ੍ਰੈਟਿੰਗਸ ਦੇ ਰਹੇ ਹੋ। You guys are not original Sikhs. You are belonging to Muslim family and you're back home Pakistan, not a Punjab. So 29 October ਨੂੰ ਤੁਹਾਡੀ ਕੋਈ ਰੈਲੀ ਵੀ ਆ? ਨਹੀਂ, ਰੈਲੀ ਨਹੀਂ ਆ, ਕੀ ਰੈਫਰੈਂਡਮ ਦੀਆਂ ਵੋਟਾਂ? I don't think so. ਪਿਛਲੀ ਵਾਰ ਤਾਂ ਸ਼ੁਕਰ ਕਰੋ 5000 ਲੋਕ ਪਹੁੰਚੇ ਸੀ, ਪਰ ਮੈਨੂੰ ਐਤਕੀ ਤਾਂ ਲੱਗਦਾ ਵੀ 500 ਵੀ ਨਹੀਂ ਹੋਣੇ ਆ। ਸੋ ਲੱਗੇ ਰਹੋ ਮੁੰਨਾ ਭਾਈ MBBS, ਤੁਸੀਂ ਆਪਣਾ ਕੰਮ ਕਰੀ ਚੱਲੋ, ਅਸੀਂ ਆਪਣੇ ਭਾਰਤ ਨਾਲ ਖੜੇ ਹਾਂ, ਅਸੀਂ ਆਪਣਾ ਕੰਮ ਕਰੀ ਜਾਵਾਂਗੇ।
ਜਿਹੜਾ ਇਹਨਾਂ ਨੇ ਟੋਰਾਂਟੋ 'ਚ 25 ਸਤੰਬਰ ਨੂੰ ਇੰਡੀਅਨ ਐਮਬੈਸੀ ਦੇ ਸਾਹਮਣੇ ਜਿਹੜਾ ਇਹਨਾਂ ਨੇ ਆਪਣਾ ਜਲੂਸ ਕੱਢਿਆ ਖਾਲਿਸਤਾਨ ਵਾਲਿਆਂ ਨੇ, ਸੋ ਇਹਨਾਂ ਨੇ ਫਿਰ ਉਹੀ ਹਰਕਤਾਂ ਕੀਤੀਆਂ ਕਿ ਇੰਡੀਆ ਦੇ ਫਲੈਗ ਨੂੰ ਥੱਲੇ ਵਿਛਾ ਕੇ ਉਹਦੇ ਉੱਪਰ ਖੜਾ ਕਰਕੇ ਤੇ ਇਹਨਾਂ ਨੇ ਕਿਹਾ ਖਾਲਿਸਤਾਨ ਜ਼ਿੰਦਾਬਾਦ ਜ਼ਿੰਦਾਬਾਦ। ਐਂਡ ਇੱਕ ਬੜੀ ਇੱਕ ਹਾਸੇ ਵਾਲੀ ਗੱਲ ਇਹ ਵਾਪਰੀ ਕਿ ਇਹ ਸਿਰਫ 50 ਤੋਂ 100 ਬੰਦੇ ਉੱਥੇ ਪਹੁੰਚੇ, 50 to 100, that's it, no more people there, ਉਹ ਵੀ ਪੁਲਿਸ ਦੀ ਪ੍ਰੋਟੈਕਸ਼ਨ ਲੈ ਕੇ। ਔਰ ਜਿਹੜੇ ਆਮ ਕੈਨੇਡੀਅਨਸ ਨੇ, ਜਿਨ੍ਹਾਂ ਦੇ ਵਿੱਚ ਸਾਡੇ ਪੰਜਾਬੀ ਸਿੱਖ ਓਰੀਜਨਲ ਆਉਂਦੇ ਨੇ, ਜਿਨ੍ਹਾਂ ਵਿੱਚ ਹਿੰਦੂ ਨੇ, ਜਿਨ੍ਹਾਂ ਵਿੱਚ ਮੁਸਲਿਮ ਨੇ ਤੇ ਜਿਨ੍ਹਾਂ ਵਿੱਚ ਈਸਾਈ ਨੇ, ਕਹਿੰਦੇ 1 ਲੱਖ ਬੰਦਾ ਰੋਡ ਤੇ ਆ ਗਿਆ, ਇਹ 50 ਤੋਂ 100 ਜਣੇ। ਸੋ ਜਿਹੜੀ ਭੀੜ ਇਹਨਾਂ ਦੀ VOTING ਵਾਲੇ ਸੀ, ਉਹ ਭੀੜ ਕਿੱਥੇ ਭੱਜ ਗਈ ਅੱਜ? ਉਹ ਕਿਹੜੇ ਖੱਲੇ ਖੂੰਜਿਆਂ 'ਚ ਤੇ ਕਿਹੜੇ ਘਰਾਂ 'ਚ ਵੜ ਗਏ ਉਹ ਲੋਕ ਕਿ ਅੱਜ ਇਹ 50 ਤੋਂ ਸਿਰਫ 100 ਬੰਦੇ, ਉਹਨਾਂ 'ਚੋਂ 10 ਬੰਦਿਆਂ ਨੇ ਮੂੰਹ ਦੇ ਉੱਪਰ ਕੱਪੜਾ ਪਾਇਆ ਹੋਇਆ ਸੀ ਆਪਣੇ ਕਿ ਸਾਡੀ ਕਿਤੇ ਵੀਡੀਓ ਨਾ ਬਣ ਜੇ, ਸਾਡਾ ਚਿਹਰਾ ਸਾਹਮਣੇ ਨਾ ਆ ਜਾਏ ਤੇ ਪੰਜਾਬ ਵਿੱਚ ਕਿਤੇ ਇੱਥੇ ਗਵਰਨਮੈਂਟ ਦੇ ਲਿਸਟ ਤਿਆਰ ਹੋ ਕੇ ਇੰਡੀਆ ਜਾਊਗੀ, ਉਹ ਲਿਸਟ ਵਿੱਚ ਸਾਡਾ ਚਿਹਰਾ, ਸਾਡਾ ਨਾਮ, ਸਾਡੀ ਆਇਡੈਂਟੀਫਿਕੇਸ਼ਨ ਆ ਜਾਏ, ਸਾਡੀ ਪ੍ਰਾਪਰਟੀ ਨਾ ਕਿਤੇ ਗਵਰਨਮੈਂਟ ਵਾਲੇ ਜ਼ਬਤ ਕਰ ਦੇਣ। ਸੋ ਬਿਲਕੁਲ ਜੀ ਸਹੀ ਗੱਲ ਆ, ਜਿੰਨੇ ਪੰਜਾਬੀ ਬੈਠੇ ਸਾਰਿਆਂ ਕੋਲ ਮਾਸ਼ਾਅੱਲਾ ਜ਼ਮੀਨਾਂ ਪਿੱਛੇ ਇਹਨਾਂ ਕੋਲ ਪੰਜਾਬ ਦੇ ਵਿੱਚ ਬੜੇ ਆਲੀਸ਼ਾਨੀ ਬੰਗਲੇ ਘਰ ਬਣਾਏ, ਮਹਿੰਗੀ ਮਹਿੰਗੀ ਗੱਡੀਆਂ ਖੜੀਆਂ ਕੀਤੀਆਂ, ਫੰਡਾਂ ਦਾ ਪੈਸਾ ਲਾ ਕੇ CANADA 'ਚ ਇਨਵੈਸਟਮੈਂਟ ਕੀਤੀ, ਇੰਡੀਆ 'ਚ ਬੜੀ ਕੀਤੀ ਹੈ। ਹੁਣ ਡਰ ਬੜਾ ਪੈ ਗਿਆ ਉਹਨਾਂ ਨੂੰ, ਕਹਿੰਦੇ ਵੀ ਮੋਦੀ ਨੇ ਆਰਡਰ ਦੇ ਦਿੱਤੇ, ਕਹਿੰਦੇ ਪ੍ਰਾਪਰਟੀ ਜ਼ਬਤ ਕਰ ਲਓ। ਸੋ ਇਸ ਕਰਕੇ ਉਸ ਭੀੜ ਦੇ ਵਿੱਚ ਸਿਰਫ 50 ਤੋਂ 100 ਬੰਦੇ, ਬਾਕੀ ਸਾਹਮਣੇ ਨਹੀਂ ਆਏ। ਜਿੰਨੇ VOTING ਵਾਲੇ ਸੀ ਸਾਰੇ ਆਪਣੇ ਘਰਾਂ ਨੂੰ ਭੱਜ ਗਏ, ਆਪਣੇ ਡੰਡੇ ਤੇ ਉੱਤੇ ਲੀਰਾਂ ਲਾ ਕੇ।